ਇਹਨਾਂ ਵੀਰਾਂ ਦਾ ਵੱਡਾ ਸਨਮਾਨ ਉਹ ਜਿਹੜਾ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਧੰਨਵਾਦ ਆ ਵੀਰਾਂ ਦਾ।
ਉਧਰ ਗੁਰਜੀਤ ਫੁੱਲਵਾ ਵਾਲਾ ਸਾਡਾ ਵੱਡਾ ਵੀਰ ਪੁੱਜਿਆ ਹੋਇਆ, ਵੀਰ ਦਾ ਧੰਨਵਾਦ ਕਰਦੇ ਆ। ਗਰਾਊਂਡ ਦੇ ਵਿੱਚ ਆਹ ਟਰੈਕਟਰ ਮੇਰੇ ਵੀਰੋ, ਕਹਿੰਦੇ ਮੋਰਿੰਡੇ ਦੇ ਲਾਗੇ ਕਰਕੇ ਨਾਥਲਪੁਰ ਪਿੰਡ ਪ੍ਰਸਿੱਧ ਆ ਮੇਰੇ ਵੀਰੋ। ਆਹ ਕਹਿੰਦੇ ਮੁੰਡਾ ਬਿੰਦਾ ਸ਼ੇਰਗਿੱਲ ਆ, ਸੁਦਾਗਰ ਸ਼ੇਰਗਿੱਲ ਜੀ। ਇਸ ਟਰੈਕਟਰ ਤੇ ਕਹਿੰਦੇ ਸੰਤ ਬਾਬਾ ਅਜੀਤ ਸਿੰਘ ਨਾਥਲਪੁਰ ਵਾਲਿਆਂ ਦੀ ਵੱਡੀ ਕਿਰਪਾ ਮੇਰੇ ਵੀਰੋ, ਵੱਡੀ ਕਿਰਪਾ। ਖੇਡ ਦੇ ਮੈਦਾਨ ਦੇ ਵਿੱਚ 3730 ਹਾਲੈਂਡ ਟਰੈਕਟਰ ਕਮਾਲ ਕਰ ਰਿਹਾ ਮੇਰੇ ਵੀਰੋ, ਹਾਲੈਂਡ ਟਰੈਕਟਰ ਕਮਾਲ ਕਰਦਾ। ਔਰ ਟਰਾਲੀ ਦੇ ਉੱਤੇ ਕਹਿੰਦੇ ਖਾਲਸਾਈ ਨਿਸ਼ਾਨ ਝੂਲਦੇ ਆ, ਜੱਗਿਆ, ਖਾਲਸਾਈ ਨਿਸ਼ਾਨ ਝੂਲਦੇ ਆ।
ਤੇ ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ ਚੈਨਲ, ਮੈਂ ਤੁਹਾਡਾ ਜਗਤਾਰ ਘੁਡਾਣੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘੁਡਾਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਟਰਾਲੀ ਖਿੱਚ ਮੁਕਾਬਲੇ ਚੱਲਦੇ ਨੇ। ਆਓ ਕਰਾਉਂਦੇ ਹਾਂ ਗੱਲਬਾਤ ਇੱਥੇ ਦੇ ਨੌਜਵਾਨ ਯੂਥ ਆਗੂ ਮਹੇਸ਼ ਨਾਲ। ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ। ਸਾਰਿਆਂ ਨਾਲੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਘੁਡਾਣੀ ਕਲਾਂ ਵਿੱਚ ਅੱਜ ਪਹਿਲਾ ਉਪਰਾਲਾ ਕੀਤਾ, ਟਰਾਲੀ ਖਿੱਚ ਮੁਕਾਬਲਾ ਕਰਾਇਆ ਜਾ ਰਿਹਾ। ਸਾਰੇ NRI ਭਰਾਵਾਂ, ਸਾਰੇ ਪਿੰਡ ਦੇ ਸਹਿਯੋਗੀ ਸੱਜਣਾਂ ਨਾਲ ਰਲ ਮਿਲ ਕੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਟੂਰਨਾਮੈਂਟ ਧਰਿਆ ਗਿਆ ਸੀ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਮੇਲਾ ਚੱਲ ਰਿਹਾ। ਤੁਹਾਨੂੰ ਵੀ ਪਤਾ, ਤੁਸੀਂ ਘੁਡਾਣੀ ਕਲਾਂ ਤੋਂ ਬਿਲੋਂਗ ਕਰਦੇ ਹੋ, ਬਹੁਤ ਵਧੀਆ ਉਪਰਾਲਾ ਕੀਤਾ ਘੁਡਾਣੀ ਦੇ ਸਾਰੇ ਸੱਜਣਾਂ ਨੇ।
ਕਿੰਨੇ ਕੁ ਟਰੈਕਟਰ ਆਏ ਨੇ?
ਆਪਣੇ 27 ਟਰੈਕਟਰ ਤਿੰਨ ਸਿਲੰਡਰ ਹੋ ਗਏ ਸੀ ਤੇ 43 ਟਰੈਕਟਰ ਚਾਰ ਸਿਲੰਡਰ ਹੋ ਗਏ।
ਤੇ ਅੱਜ ਇਹ ਕਿੰਨੇ ਵਜੇ ਤੱਕ ਚੱਲੂਗਾ ਖੇਡ ਮੇਲਾ?
ਇਹ ਜਲਦੀ ਤੋਂ ਜਲਦੀ ਮੁਕਾਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਵੀ 9, 9:30, 10 ਤਾਂ ਵੱਜ ਹੀ ਜਾਣੇ, ਟਰੈਕਟਰ ਜ਼ਿਆਦਾ ਹੋ ਗਏ ਸੀ ਇਸ ਕਰਕੇ।
ਬਿਲਕੁਲ। ਪਹਿਲਾ ਇਨਾਮ ਕਿੰਨੇ ਦਾ ਰੱਖਿਆ?
ਪਹਿਲਾ ਇਨਾਮ 41,000 ਰੁਪਏ ਰੱਖਿਆ ਗਿਆ ਚਾਰ ਸਿਲੰਡਰ ਦਾ ਤੇ 31,000 ਰੱਖਿਆ ਗਿਆ ਤਿੰਨ ਸਿਲੰਡਰ ਦਾ।
ਇਹ ਬਾਈ ਜੀ ਹਜੇ ਖੇਡ ਮੇਲਾ ਚੱਲਦਾ। ਇਹਨਾਂ ਨੇ ਜਿਹੜਾ ਯੂਥ ਆਗੂ ਮਹੇਸ਼ ਨੇ ਸਾਨੂੰ ਸੁਨੇਹਾ ਮੈਸੇਜ ਦਿੱਤਾ ਵੀ ਬਹੁਤ ਵੱਡੀ ਪੱਧਰ ਤੇ ਜਿਹੜਾ ਪਹਿਲਾ ਸ਼ਹੀਦ ਸੁਖਚੈਨਦੀਪ ਦੀ ਯਾਦ ਨੂੰ, ਜਿਹੜਾ ਕਾਰਗਿਲ ਦਾ ਮਹਾਨ ਸ਼ਹੀਦ ਹੋਇਆ ਪਿੰਡ ਘੁਡਾਣੀ ਕਲਾਂ ਦਾ, ਉਹਦੀ ਯਾਦ ਨੂੰ ਸਮਰਪਿਤ ਇਹ ਖੇਡ ਮੇਲਾ ਕਰਵਾਇਆ ਗਿਆ। ਬਹੁਤ ਹੀ ਵੱਡੀ ਪੱਧਰ ਤੇ ਅੱਜ ਦੇਖ ਰਹੇ ਹੋ ਤੁਸੀਂ ਇਕੱਠ, ਵਿਸ਼ਾਲ ਇਕੱਠ ਆ, ਕਿਉਂਕਿ ਨੌਜਵਾਨਾਂ ਦਾ ਜਿਹੜਾ ਟਰਾਲੀ ਖਿੱਚ ਮੁਕਾਬਲਾ ਸੀਗਾ, ਬਹੁਤ ਵੱਡਾ ਮੁਕਾਬਲਾ ਚੱਲਦਾ, ਨਾਲ ਇਹ 'ਚ ਤਾਂਸ ਸੀਪ ਦਾ ਵੀ ਮੁਕਾਬਲਾ ਚੱਲਦਾ। ਧੰਨਵਾਦ ਬਾਈ ਜੀ ਤੁਹਾਡਾ। ਤੁਸੀਂ ਇਹ ਖੇਡ ਮੇਲਾ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਰੱਖਦੇ ਹੋ, ਕੀ ਮੈਸੇਜ ਆ ਤੁਹਾਡਾ ਨੌਜਵਾਨਾਂ ਵੱਲ?
ਨੌਜਵਾਨ ਨਸ਼ੇ ਪੱਤੇ ਤੋਂ ਦੂਰ ਰਹਿਣ, ਖੇਡਾਂ ਨਾਲ ਜੁੜਨ। ਵਿਰਾਸਤੀ ਖੇਡਾਂ ਨੇ ਵੀ ਵਿਰਾਸਤੀ ਖੇਡ ਬਣ ਚੁੱਕੀ ਹੈ। ਅੱਗੇ ਬਲਦ ਭਜਾਉਂਦੇ ਸੀ ਲੋਕ, ਹੁਣ ਟਰੈਕਟਰਾਂ ਤੇ ਜ਼ੋਰ ਅਜ਼ਮਾਉਣ ਲੱਗ ਗਏ। ਬਹੁਤ ਚੰਗੀ ਗੱਲ ਆ, ਨਸ਼ੇ ਤੋਂ ਦੂਰ ਰਹਿੰਦੇ ਨੇ ਇਸ ਲਈ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇਹ ਸਾਰਾ ਪ੍ਰਸਾਰ ਇੱਥੇ ਲਾਈਵ ਵੀ ਦਿਖਾਇਆ ਤੇ ਰਿਕਾਰਡ ਵੀ ਕੀਤਾ। ਬਹੁਤ ਧੰਨਵਾਦ। ਅੱਗੇ ਵੀ ਬਹੁਤ ਵਾਰ ਪਿੰਡ 'ਚ ਕਈ ਇਵੈਂਟ ਹੁੰਦੇ ਨੇ, ਵੀਰ ਜੀ ਹਰੇਕ ਕਿਤੇ ਪਹੁੰਚਦੇ ਨੇ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਧੰਨਵਾਦ ਬਾਈ ਜੀ, ਤੁਸੀਂ ਕਰੋ ਕੰਮ। ਬਾਈ ਜੀ, ਤੁਸੀਂ ਜਿਹੜਾ ਇਹ ਖੇਡ ਮੇਲਾ ਪਹਿਲਾ ਸ਼ਹੀਦ ਸੁਖਚੈਨਦੀਪ ਕਾਰਗਿਲ ਦੇ ਸ਼ਹੀਦ ਨੂੰ ਸਮਰਪਿਤ ਪਹਿਲਾ ਇੱਕ ਖੇਡ ਮੇਲਾ ਜਿਹੜਾ ਟਰਾਲੀ ਖਿੱਚ ਮੁਕਾਬਲਾ ਸੀਗਾ, ਇਹਦੇ ਵਿੱਚ ਤਾਂਸੀਬ ਦਾ ਮੁਕਾਬਲਾ ਸੀ। 37 ਟਰੈਕਟਰ ਜਿਹੜੇ ਸੀਗੇ ਪਹੁੰਚੇ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਟਾਈਮ ਆ, ਜਾਣੀ ਕਿ 1:43 ਤੱਕ, 1:41, 1:52, ਉਹਦੇ ਵਿੱਚ ਹਜੇ ਜਿਹੜੇ ਫਸਟ ਸੈਕਿੰਡ ਆਉਣੇ ਨੇ ਉਹ ਬਾਕੀ ਨੇ। ਤੁਸੀਂ ਜੁੜੇ ਦਾ ਆਪਣਾ ਚੈਨਲ, ਮੈਂ ਤੁਹਾਡਾ ਜਗਤਾਰ ਘੁਡਾਣੀ, ਮੇਰੇ ਨਾਲ ਕੈਮਰੇ ਤੇ ਸੁਖਦੇਵ ਸਿੰਘ ਬਿਲਾਸਪੁਰ, ਜੁੜੇ ਰਹੇ ਹੋ।